ਮੌਤ ਦੇ ਖੂਹ ਚੋਂ ਜਦੋਂ ਸਾਰਾ ਹਿੰਦੁਸਤਾਨ ਸੌਂ ਗਿਆ ਸੀ, ਉਸ ਵੇਲੇ ਅਕਾਲੀ ਪਾਰਟੀ ਨੇ ਆਪਣੇ ਅਸੂਲ ਨਹੀਂ ਛੱਡੇ। ਅੱਜ ਉਹਦੀ ਜਿਹੜੀ ਵਾਰਸ ਪਾਰਟੀ ਹੈ, ਛੋਟੇ ਆ ਵੱਡੇ ਆ, ਲੇਕਿਨ ਅੱਜ ਸਾਡਾ ਫਰਜ਼ ਬਣਦਾ ਕਿ ਉਹਨਾਂ ਬਜ਼ੁਰਗਾਂ ਦੇ ਅਸੂਲਾਂ ਤੇ ਪਹਿਰਾ ਦੇ, ਇਕੱਲਾ ਰਾਜ ਭਾਗ ਨਾ ਦੇਖੀਏ, ਅਸੂਲ ਦੇਖੀਏ ਕਿ ਪੰਜਾਬ, ਪੰਜਾਬੀਅਤ, ਸਿੱਖ ਧਰਮ, ਸਿੱਖ ਕੌਮ ਔਰ ਸਾਡੇ ਜੋ ਸਿੱਖ ਕੌਮ ਦੇ ਮਸਲੇ ਨੇ, ਅਸੀਂ ਉਹਨਾਂ ਮਸਲੇ ਤੇ ਲੜਾਈ ਲੜੀਏ। ਜੇ ਉਹ ਮਸਲੇ ਹੱਲ ਨਹੀਂ ਹੁੰਦੇ, ਇਕੱਲਾ ਰਾਜ ਭਾਗ ਸਾਡੇ ਵਾਸਤੇ ਕੋਈ ਬਹੁਤਾ ਮਾਅਨੇ ਨਹੀਂ ਰੱਖਦਾ। ਗੁਰੂ ਕਿਰਪਾ ਕਰੂ, ਰਾਜ ਵੀ ਆਉਣਗੇ। ਰਾਜ ਆਉਂਦੇ ਜੇ ਬੰਦਾ ਲੜਦਾ ਹੈ, ਸ਼ਕਤੀ ਨਾਲ ਦਿਖਾਉਂਦਾ ਹੈ। ਜੇ ਨੀਵੀਂ ਪਾ ਕੇ ਬਹਿ ਜਾਂਦਾ, ਫਿਰ ਰਾਜ ਵੀ ਨਹੀਂ ਮਿਲਦੇ ਤੇ ਸਿਰ ਵੀ ਵੱਢਿਆ ਜਾਂਦਾ। ਇਸ ਕਰਕੇ ਮੈਂ ਅੱਜ ਇੰਨੀ ਗੱਲ ਕਹਿ ਕੇ ਤੁਹਾਨੂੰ ਕਹਿਣਾ ਚਾਹੁੰਦਾ ਕਿ ਅਸੀਂ ਆਪਦੇ ਅਸੂਲਾਂ ਤੇ ਦ੍ਰਿੜ ਹਾਂ। ਅਸੀਂ ਉਹਨਾਂ ਅਸੂਲਾਂ ਤੇ ਪਹਿਰਾ ਦੇ ਕੇ ਸਾਰੀ ਪਾਰਟੀ ਚੱਲ ਰਹੀ ਹੈ। ਮੈਂ ਪ੍ਰਧਾਨ ਨੂੰ ਸ਼ਾਬਾਸ਼ੀ ਦਿੰਦਾ ਕਿ ਪ੍ਰਧਾਨ ਨੇ ਝੁੱਕ ਕੇ ਫੈਸਲਾ ਨਹੀਂ ਕੀਤਾ, ਕੱਲੀਆਂ ਵੋਟਾਂ ਪਿੱਛੇ ਨਹੀਂ ਕਿਹਾ ਕਿ ਨਹੀਂ, ਜੋ ਤਕਲੀਫ ਆਉਂਦੀ ਆਵੇ, ਲੇਕਿਨ ਮੈਂ ਕੌਮ ਦੇ ਸਿਧਾਂਤ ਤੋਂ ਪਿੱਛੇ ਨਹੀਂ ਹਟਾਂਗਾ, ਮੈਂ ਕੌਮ ਨੂੰ ਪਿੱਛਾ ਨਹੀਂ ਦੇਵਾਂਗਾ। ਅੱਜ ਸਾਰੀ ਪਾਰਟੀ ਨੇ ਇਸੇ ਕਰਕੇ ਤਾਰੀਫ ਕੀਤੀ ਹੈ, ਮਤੇ 'ਚ ਵੀ ਕੀਤੀ ਹੈ। ਸੋ ਮੈਂ ਤੁਹਾਡਾ ਧੰਨਵਾਦ ਕਰਦਾ।
ਸਰ, ਇੱਕ ਸਵਾਲ ਹੈਗਾ ਸਰ, ਇੱਕ ਸਵਾਲ।
ਦੇਖੋ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਦੇਖੋ, ਇਸ਼ੂ ਬੜੀ ਕਲੀਅਰ ਹੈ। ਅਕਾਲੀ ਦਲ ਦੀ ਕਨਸਟੀਟਿਊਸ਼ਨ ਹੈ, ਇਹ ਰਜਿਸਟਰਡ ਵਿਦ ਇਲੈਕਸ਼ਨ ਕਮਿਸ਼ਨ ਹੈ। ਹਰ ਗੱਲ ਦਾ ਪ੍ਰੋਸੈਸ, ਪ੍ਰੋਸੀਜਰ ਹੈ। ਇਹ ਜਿਹੜੇ ਲੋਕ ਉਹਨਾਂ ਨੇ, ਪੰਕਜ ਉਹਨਾਂ ਨੇ ਗੱਲ ਕਹੀ ਆ, ਉਹਨਾਂ ਨੂੰ ਇਸ ਗੱਲ ਦੀ ਪੂਰੀ ਵਾਕਫੀਅਤ ਹੈ। ਜ਼ਿਲ੍ਹਾ ਜਥੇਬੰਦੀ, ਡੈਲੀਗੇਟ ਤੇ ਵਰਕਿੰਗ ਕਮੇਟੀ, ਇਹ ਤਿੰਨ ਪਾਵਰਫੁਲ ਇੰਸਟੀਟਿਊਸ਼ਨ ਹੈ ਲੀਗਲ ਕਨਸਟੀਟਿਊਸ਼ਨ ਸ਼੍ਰੋਮਣੀ ਅਕਾਲੀ ਦਲ 'ਚ। ਉਦੋਂ ਬਿਨਾਂ ਸੜਕ ਦੇ ਕਿਨਾਰੇ ਖੜ ਕੇ ਮਹੇਸ਼ਿੰਦਰ ਸਿੰਘ ਕਿਸੇ ਨੂੰ ਕੱਢ ਦੇ ਵਾੜ ਦੇ, ਉਹ ਆਪਣੀ ਉਹਦੀ ਮਰਜ਼ੀ ਹੈ, ਪਰ ਉਹਦੀ ਕਾਨੂੰਨੀ ਵੈਲਿਊ ਕੋਈ ਨਹੀਂ। ਜਿਹੜੀਆਂ ਪਾਰਟੀਆਂ ਡੈਮੋਕ੍ਰੇਸੀ ਨੂੰ ਬਾਈਪਾਸ ਕਰਕੇ ਚੱਲਦੀਆਂ ਨੇ ਤੇ ਡੈਮੋਕ੍ਰੇਸੀ ਦਾ ਨਾਅਰਾ ਦਿੰਦੀਆਂ ਨੇ, ਉਹ ਪਾਰਟੀਆਂ ਕਦੇ ਸਰਵਾਈਵ ਨਹੀਂ ਕਰਦੀਆਂ। ਮੈਂ ਇੱਕੋ ਹੀ ਗੱਲ ਇਹ ਕਹਿਣੀ ਚਾਹੁੰਦਾ, ਜੇ ਕਿਸੇ ਨੇ ਇਹ ਟੈਸਟ ਰੱਖਿਆ ਕਿ ਜਿੱਤਿਆ ਜਾਂ ਹਾਰਿਆ, ਜਿਨ੍ਹਾਂ ਦਾ ਅਸਤੀਫਾ ਮੰਗਦੇ ਆ ਉਹ ਤਾਂ ਜਿੱਤ ਗਿਆ। ਫਿਰ ਅਸਤੀਫਾ ਤਾਂ ਉਹ ਦੇਣ ਜਿਹੜੇ ਹਾਰੇ। ਫਿਰ ਇੱਕ ਗੱਲ ਤੇ ਇੱਕ ਥਾਂ ਇਹ ਵੀ ਗੱਲ ਸੁਣੀ ਜੀ, ਇਹਨਾਂ ਦੇ ਲੋਕ ਉਲਟ ਨੇ। ਮੈਂ ਕਿਹਾ ਲੋਕ ਬੜੇ ਸਿਆਣੇ ਨੇ, ਜਿਨ੍ਹਾਂ ਦੇ ਉਲਟ ਗਏ ਨੇ ਉਹਨਾਂ ਨੂੰ ਤਾਂ 50,000 ਤੇ ਜਿਤਾਤਾ, ਪਿਛਲੀ ਵਾਰ 29 ਤੇ ਸੀ, ਤੇ ਜਿਨ੍ਹਾਂ ਨੂੰ ਕਹਿੰਦੇ ਲੋਕ ਨਾਲ ਆ ਉਹ ਹਾਰ ਜਾਂਦੇ ਆ। ਇਹ ਦੇਖੋ, ਗੱਲ ਇਹ ਹੈ ਕਿ ਤਿੰਨ ਤਿੰਨ ਵਾਰੀ ਕੰਟੀਨਿਊਸਲੀ ਹਾਰੇ ਸੀਟਾਂ, ਤਿੰਨ ਤਿੰਨ ਵਾਰੀ ਕੰਟੀਨਿਊਸਲੀ, ਉਹ ਤਾਂ ਰਿਟਾਇਰ ਨਹੀਂ ਹੋਏ, ਤੇ ਜਿਹੜੇ ਇੱਕੋ ਵਾਰੀ ਹਾਰੇ ਉਹਨਾਂ ਨੂੰ ਕਹਿੰਦੇ ਅਸਤੀਫਾ ਦੇ ਦਿਓ। ਪਤਾ ਨਹੀਂ ਕਿਹੜਾ ਵਿਧਾਨ ਤੇ ਸੰਵਿਧਾਨ ਮੰਗਦਾ ਹੈਗਾ। ਸੋ ਮੈਂ ਇੱਕ ਗੱਲ ਬੜੀ ਸਪਸ਼ਟ ਕਹਿ ਦੇਣੀ ਚਾਹੁੰਦਾ, ਜਿਵੇਂ ਡਾਕਟਰ ਚੀਮਾ ਨੇ ਦੱਸਿਆ, ਭੂੰਦੜ ਸਾਹਿਬ ਨੇ ਦੱਸਿਆ, ਪਾਰਟੀ ਕਿਸੇ ਡੈਕੋਰਮ ਨਾਲ, ਕਿਸੇ ਸਿਸਟਮ ਨਾਲ ਚੱਲਦੀ ਹੈ। ਪਾਰਟੀ ਦੀਆਂ ਜਿਹੜੀਆਂ ਤਿੰਨੋਂ ਬਾਡੀਜ਼ ਨੇ, ਉਹਨਾਂ ਨੇ ਬਿਨਾਂ ਕਿਸੇ ਰਿਜ਼ਰਵੇਸ਼ਨ ਦੇ, ਬਿਨਾਂ ਕਿਸੇ ਰਿਜ਼ਰਵੇਸ਼ਨ ਦੇ ਸਰਦਾਰ ਸੁਖਬੀਰ ਸਿੰਘ ਬਾਦਲ ਵਿੱਚ ਫੁੱਲ ਕੌਨਫੀਡੈਂਸ ਰਿਪੋਜ਼ ਕੀਤਾ ਹੈ। ਜਿੰਨੀਆਂ ਮਰਜ਼ੀ ਇਹ ਚੀਕਾਂ ਮਾਰ ਲੈਣ ਬਾਹਰ ਬੈਠ ਕੇ, ਉਹਦਾ ਕੋਈ ਵੈਲਿਊ ਨਹੀਂ ਗੀ, ਨਾ ਉਹਨਾਂ ਚੀਜ਼ਾਂ ਦਾ ਸਾਨੂੰ ਕੋਈ ਨੋਟਿਸ ਲੈਣ ਦੀ ਲੋੜ ਹੈ, ਕਿਉਂਕਿ ਜਿਨ੍ਹਾਂ ਦੇ ਕੋਲ ਕੋਈ ਸੰਵਿਧਾਨਕ ਅਧਿਕਾਰ ਹੀ ਨਹੀਂ, ਉਹ ਸੰਵਿਧਾਨਕ ਪ੍ਰੋਸੈਸ ਨੂੰ ਕਰੇ ਬਿਨਾਂ ਜੋ ਮਰਜ਼ੀ ਕਹੀ ਜਾਣ, ਉਹਨਾਂ ਗੱਲ ਦੀ ਕੋਈ ਵੈਲਿਊ ਨਹੀਂ। Thank you.
ਇੱਕ ਸੈਕਿੰਡ, ਮੈਂ ਇੱਕ ਚੀਜ਼ ਹੋਰ ਸਪਸ਼ਟ ਕਰ ਦਿਆਂ। ਨਹੀਂ, ਇੱਕ ਮਿੰਟ, ਮੈਂ ਇੱਕ ਚੀਜ਼ ਸਪਸ਼ਟ ਕਰ ਦਿਆਂ। ਪ੍ਰਧਾਨ ਸਾਹਿਬ ਨੇ ਜਦੋਂ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ ਵੀ ਤੇ ਹਲਕਾ ਇੰਚਾਰਜ ਸਾਹਿਬਾਨ ਦੀ ਮੀਟਿੰਗ ਵੀ ਸ਼ੁਰੂ ਹੋਈ ਸੀ, ਓਪਨਿੰਗ ਵਰਡ ਸੀ ਉਹਨਾਂ ਦੇ ਵੀ ਦੇਖੋ ਯਾਰ, ਪਹਿਲੀ ਗੱਲ ਹੈ ਬੜੀ ਸਪਸ਼ਟ ਹੈ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਪ੍ਰਧਾਨ ਰਵਾਂ ਤੇ ਤਾਂ ਮੈਂ ਪ੍ਰਧਾਨ ਰਹਿਣ ਨੂੰ ਤਿਆਰ ਹਾਂ, ਨਹੀਂ ਤਾਂ ਮੈਂ ਇੱਕ ਮਿੰਟ ਵੀ ਪ੍ਰਧਾਨ ਰਹਿਣ ਨੂੰ ਤਿਆਰ ਨਹੀਂ ਜੇ ਤੁਸੀਂ ਨਹੀਂ ਚਾਹੁੰਦੇ। ਔਰ ਮੇਰੇ ਕੋਲੇ ਕੱਲੇ ਕੱਲੇ ਲੀਡਰ ਦੇ ਮਿੰਟਸ ਆਫ ਮੀਟਿੰਗ ਰਿਕਾਰਡਡ ਆ ਕਿ 100% ਜ਼ਿਲ੍ਹਾ ਪ੍ਰਧਾਨਾਂ ਨੇ ਵੀ ਔਰ ਸਾਰੇ ਹਲਕਾ ਇੰਚਾਰਜ ਸਾਹਿਬਾਨਾਂ ਨੇ ਇੱਕੋ ਆਵਾਜ਼ 'ਚ ਪ੍ਰਧਾਨ ਸਾਹਿਬ ਨੂੰ ਕਿਹਾ ਸੀ ਵੀ ਦੁਬਾਰਾ ਤੁਸੀਂ ਇਹ ਲਫ਼ਜ਼ ਸਾਡੇ ਆਪਣੇ ਮੂੰਹ ਤੋਂ ਨਹੀਂ ਕੱਢਣਾ। ਜਿਹੜੀ ਮੀਟਿੰਗ ਦੀ ਗੱਲ ਹੈ, ਰਿਕਾਰਡ ਦੀ ਗੱਲ ਹੈ। ਜ਼ਿਲ੍ਹਾ ਜਥੇਦਾਰ ਸਾਹਿਬਾਨ ਇੱਥੋਂ ਹੁਣੇ ਗਏ ਆ, ਤੁਸੀਂ ਇਕੱਲੇ ਇਕੱਲੇ ਨਾਲ ਗੱਲ ਕਰਕੇ ਪੁੱਛ ਸਕਦੇ ਹੋ। ਰੈਜੋਲੂਸ਼ਨ ਦੇ ਉੱਤੇ ਵੀ ਇਕੱਲੇ ਇਕੱਲੇ ਨੇ ਦਸਤਖਤ ਕੀਤੇ। ਆਮ ਤੌਰ ਤੇ ਅਸੀਂ ਕਰਾਉਂਦੇ ਨਹੀਂ ਹੁੰਦੇ, ਪਰ ਉਹਦੇ ਤੇ ਵੀ ਆਪ ਉਹਨਾਂ ਨੇ ਇਕੱਲੇ ਇਕੱਲੇ ਤੇ ਦਸਤਖਤ ਕੀਤੇ ਆ, ਕਿਉਂਕਿ ਕਲੀਅਰ ਕੱਟ ਪ੍ਰਧਾਨ ਵੱਲੋਂ ਸੀ ਕਿ ਜੇ ਪਾਰਟੀ ਨਹੀਂ ਚਾਹੁੰਦੀ ਤੇ ਮੈਂ ਇੱਕ ਮਿੰਟ ਵੀ ਪ੍ਰਧਾਨ ਰਹਿਣ ਨੂੰ ਤਿਆਰ ਨਹੀਂ। ਪਰ ਕਿਉਂਕਿ ਪਾਰਟੀ ਦੀ ਗੱਲ ਹੈ, ਇੰਡੀਵਿਜੂਅਲੀ ਕੋਈ ਇੱਕ ਦੋ ਬੰਦੇ ਹੋਣ ਤਾਂ ਉਹ ਜਿਹੜੀ ਹੈਗੀ ਆ ਡੈਮੋਕ੍ਰੇਸੀ ਦੇ ਵਿੱਚ ਉਸ ਗੱਲ ਦੀ ਵੈਲਿਊ ਨਹੀਂ ਹੁੰਦੀ ਕਿ ਜੇ ਆਪਣਾ ਹੁਣ ਮੈਂ ਕਹਿਣ ਲੱਗ ਜਾਵਾਂ ਕਿ ਫਲਾਣਾ ਬੰਦਾ ਛੱਡੇ ਹੀ ਛੱਡੇ, ਉਹ ਗੱਲ ਨਹੀਂ ਇਸ਼ੂ ਹੁੰਦੀ।
Matter ਨਹੀਂ ਕਰਦਾ,
ਜਿਹੜੀ ਜਿੱਥੇ ਗੱਲ ਸੀ ਮੋਰਲ ਜ਼ਿੰਮੇਵਾਰੀ ਦੀ, ਉਹ ਪ੍ਰਧਾਨ ਨੇ ਦੋਨਾਂ ਕਮੇਟੀਆਂ ਦੇ ਵਿੱਚ ਬੜਾ ਕਲੀਅਰ ਕੱਟ ਕਹਿਤਾ ਔਰ ਸਾਰਿਆਂ ਨੇ ਇੱਕ ਆਵਾਜ਼ ਦੇ ਵਿੱਚ ਕਿਹਾ ਕਿ ਤੁਸੀਂ ਦੁਬਾਰਾ ਇਹ ਲਫ਼ਜ਼ ਮੂੰਹ ਤੋਂ ਨਹੀਂ ਕੱਢਣਾ, ਕਿਉਂਕਿ ਤੁਸੀਂ ਮਿਹਨਤ ਕੀਤੀ ਆ, ਅਸੀਂ ਮਿਹਨਤ ਕੀਤੀ ਆ, ਸਾਨੂੰ ਇਕੱਠੇ ਹੋ ਕੇ ਦੇਖਣਾ ਚਾਹੀਦਾ ਕਿ ਕਿੱਥੇ ਕਮੀ ਰਹੀ ਆ ਤੇ ਦੂਰ ਕਿੱਦਾਂ ਕਰਨਾ।
ਨਹੀਂ ਕਰਨੀ।
ਚੀਮਾ ਸਾਹਿਬ, ਇੱਕ ਸਵਾਲ ਹੈ ਸਰ, ਜੋ ਬਾਗੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਜੁਆਇਨ ਕਰਵਾਏ ਗਏ।
चीमा साहब, ये चीमा साहब, ये जो बागी तेवर आज नजर आए हैं जालंधर में, एक सेकंड सर, ये आज जो बागी तेवर नजर आए हैं जालंधर में, ये क्या बैड न्यूज है फॉर शिरोमणि अकाली दल?
ਹਾਂਜੀ,
आगे के लिए जो लीडरशिप है, ये क्या पार्टी स्प्लिट होने जा रही है, क्या होने जा रहा है?
ਮੈਂ ਕਰ ਲਾਂ ਜਵਾਬ ਦੱਸ, ਮੈਂ ਤੁਸੀਂ ਕਰ ਲਓ, ਫਿਰ ਮੈਂ ਕਰਦਾ।
और जो लोग इस तरह की आवाज उठा रहे हैं कि जिम्मेदारी लेनी चाहिए, लोगों को नजरअंदाज नहीं करना चाहिए, उनके ऊपर कोई एक्शन होगा?
ਦੇਖੋ, ਡੈਮੋਕ੍ਰੇਸੀ ਦੇ ਵਿੱਚ ਡਿਫਰੈਂਸ ਆਫ ਓਪੀਨੀਅਨ ਹੁੰਦਾ। ਹੁਣ ਕੋਈ ਇੱਕ ਦੋ ਬੰਦੇ ਕੋਈ ਵੱਖਰੀ ਗੱਲ ਕਰਦੇ ਆ, ਹਾਲੇ ਤਾਂ ਸਾਡੇ ਕੋਲ ਪੂਰੀ ਡਿਟੇਲ ਦੇ ਵਿੱਚ ਕੋਈ ਉਹਨਾਂ ਦੀ ਗੱਲ ਵੀ ਨਹੀਂ ਪਹੁੰਚੀ ਕਿ ਉਹਨਾਂ ਨੇ ਵਰਡਿੰਗ ਕੀ ਹੈ, ਕੀ ਕਿਹਾ।
ਆ ਪੰਕਜ ਨੇ ਹੀ ਦੱਸਿਆ ਮੈਨੂੰ।
ਜੇ ਜ਼ਰੂਰਤ ਹੋਏਗੀ ਤੇ ਉਹਦਾ ਅਸੀਂ ਵਰਡ ਬਾਈ ਵਰਡ ਜਵਾਬ ਵੀ ਦੇ ਦਿਆਂਗੇ। ਲੇਕਿਨ ਇੱਕ ਦੋ ਬੰਦੇ ਕਿਤੇ ਕੋਈ ਵੱਖਰਾ ਆਪਣਾ ਡਿਫਰੈਂਸ ਆਫ ਓਪੀਨੀਅਨ ਜੇ ਦਿੰਦੇ ਆ ਤੇ ਕੋਈ ਬਗਾਵਤ ਨਹੀਂ ਹੁੰਦੀ। ਜੇ 99%, 99.9 ਵੀ ਕਹਿ ਸਕਦਾ ਮੈਂ ਕਿ ਗਿਣਤੀ ਦੇ ਹਿਸਾਬ ਨਾਲ, ਤੇ ਜੇ ਇੰਨੇ ਨਾਲ ਪੁਆਇੰਟ ਕੁਝ ਪਰਸੈਂਟ ਬੰਦੇ ਜੇ ਕੋਈ ਕਿਤੇ ਆਪਣਾ ਵੱਖਰਾ ਓਪੀਨੀਅਨ ਐਕਸਪ੍ਰੈਸ ਕਰਦੇ ਆ ਤੇ ਮੈਂ ਸਮਝਦਾ ਕੋਈ ਬਗਾਵਤ ਨਹੀਂ ਹੁੰਦੀ। ਡਿਫਰੈਂਸ ਆਫ ਓਪੀਨੀਅਨ ਆ, ਠੀਕ ਹੈ, ਅਸੀਂ ਇੰਨਾ ਵੀ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਰੋਕਦੇ ਨਹੀਂ, ਪਰ ਬੈਟਰ ਸੀਗਾ। ਇੱਕ ਦੇਖੋ ਸਿਸਟਮ ਹੁੰਦਾ, ਹਾਲੇ ਪਾਰਟੀ ਦੀ ਤਾਂ ਐਨਾਲਿਸਿਸ ਚੱਲ ਰਹੀ ਹੈ, ਪਾਰਟੀ ਦੀ ਇੰਟਰੋਸਪੈਕਸ਼ਨ ਚੱਲ ਰਹੀ ਹੈ। ਜਿਹੜੀ ਹਾਈਐਸਟ ਬਾਡੀ ਹੈ ਪਾਰਟੀ ਦੀ, ਵਰਕਿੰਗ ਕਮੇਟੀ, ਉਹਦੀ ਮੀਟਿੰਗ ਕੱਲ੍ਹ ਹੈ। ਤੇ ਅਗਰ ਤੁਸੀਂ ਮੀਟਿੰਗਾਂ ਤੋਂ ਪਹਿਲਾਂ ਕੁਝ ਵੱਖਰਾ ਆਪਣਾ ਓਪੀਨੀਅਨ ਐਕਸਪ੍ਰੈਸ ਕਰਦੇ ਹੋ ਤਾਂ ਉਹ ਡਾਊਟਫੁਲ ਹੋ ਜਾਂਦਾ। ਉਹ ਫਿਰ ਪ੍ਰੀ ਪਲਾਨਡ ਗੱਲ ਲੱਗਦੀ ਹੈ। ਉਹ ਫਿਰ ਇਹ ਨਹੀਂ ਲੱਗਦਾ ਕਿ ਤੁਸੀਂ ਪਾਰਟੀ ਦੀ ਕੁਝ ਇੰਪਰੂਵਮੈਂਟ ਲਿਆਉਣਾ ਚਾਹੁੰਦੇ ਹੋ ਜਾਂ ਕੋਈ ਪਾਰਟੀ ਵਿੱਚ ਸੁਧਾਰ ਲਿਆਉਣਾ ਚਾਹੁੰਦੇ ਹੋ। ਲੱਗਦਾ ਕਿ ਤੁਸੀਂ ਤਾਂ ਇਹ ਗੱਲ ਕਹਿਣੀ ਸੀ, ਆਪਣੀ ਕਹਿ ਦਿੱਤੀ। ਅਦਰਵਾਈਜ਼ ਹਾਲੇ ਵੇਟ ਕਰਨ ਦੀ ਲੋੜ ਸੀ, ਸਗੋਂ ਰਾਦਰ ਪਾਰਟੀਸਪੇਟ ਕਰਕੇ ਸਾਰਿਆਂ ਦੀ ਗੱਲ ਸੁਣਨੀ ਚਾਹੀਦੀ ਸੀ, ਫਿਰ ਕੋਈ ਗੱਲ ਆਪਣਾ ਵਿਊ ਰੱਖਦਾ, ਚੰਗੀ ਗੱਲ।
ਚੀਮਾ ਸਾਹਿਬ, ਕਰਨੈਲ ਸਿੰਘ ਪੀਰ ਮੁਹੰਮਦ ਮਿਲ ਕੇ ਗਏ ਸੁਖਬੀਰ ਬਾਦਲ ਹੋਰਾਂ ਨੂੰ। ਉਹ ਕਹਿੰਦੇ ਕਿ ਪ੍ਰਧਾਨ ਤੁਸੀਂ ਬਿਲਕੁਲ ਠੀਕ ਹੋ, ਵਧੀਆ ਕੰਮ ਕਰ ਰਹੇ ਹੋ, ਲੇਕਿਨ ਕੁਝ ਸਲਾਹਕਾਰ ਤੁਹਾਨੂੰ ਖਰਾਬ ਕਰਦੇ ਨੇ, ਉਹਨਾਂ ਨੂੰ ਬਦਲੋ, ਕੁਝ ਕੋਰ ਕਮੇਟੀ ਦੇ ਬੰਦਿਆਂ ਨੂੰ ਬਦਲੋ, ਉਹ ਤੁਹਾਨੂੰ ਸਹੀ ਦੱਸਦੇ ਨਹੀਂ, ਜ਼ਮੀਨੀ ਹਕੀਕਤ ਨਹੀਂ ਦੱਸਦੇ। ਤੇ ਪੀਰ ਮੁਹੰਮਦ ਕਹਿ ਕੇ ਗਏ ਸੁਖਬੀਰ ਬਾਦਲ।
ਦੇਖੋ ਪ੍ਰਧਾਨ ਪ੍ਰਧਾਨ
ਦੇਖੋ, ਜਿਹੜੀ ਗੱਲ ਸੁਖਬੀਰ ਜੀ ਨੂੰ ਕਹੀ ਹੈ ਪੀਰ ਮੁਹੰਮਦ ਨੇ ਕਹੀ, ਉਹ ਸੁਖਬੀਰ ਜੀ ਉਹ ਜਵਾਬ ਦੇ ਸਕਦੇ ਆ। ਅਸੀਂ ਹੁਣ ਤੁਹਾਡੀ ਸੁਣੀ ਸੁਣਾਈ, ਕਿਉਂਕਿ ਲਾਅ ਕਹਿੰਦਾ ਹੀਅਰਸੇ ਐਵੀਡੈਂਸ ਐਜ਼ ਨਹੀਂ, ਹੀਅਰਸੇ ਹੈ
ਨਹੀਂ, ਉਹ ਕਹਿੰਦੇ ਭੁੰਦੜ ਸਾਹਿਬ ਵੀ ਮੀਟਿੰਗ 'ਚ ਬੈਠੇ ਸੀ ਵੈਸੇ। ਉਹਨਾਂ ਨੇ ਕਿਹਾ ਭੁੰਦੜ ਸਾਹਿਬ ਤੇ ਮੈਂ ਸੁਖਬੀਰ ਬਾਦਲ ਦੋਵਾਂ ਨੂੰ ਕਹਿ ਕੇ ਗਿਆ, ਭੁੰਦੜ ਸਾਹਿਬ ਦੇ ਦੇਣਗੇ ਜਵਾਬ।
ਨਹੀਂ,
ਨਹੀਂ, ਮੈਂ ਪੰਕਜ ਨੂੰ ਬੇਨਤੀ ਕਰਦਾ ਮੈਂ
ਮੈਂ ਦੱਸਦਾ, ਮੈਂ ਇੱਕ ਮਿੰਟ ਜੀ। ਮੈਂ ਵੀ ਵੱਡੇ ਬਾਦਲ ਸਾਹਿਬ ਦਾ ਸਲਾਹਕਾਰ ਰਿਹਾ, ਗਰੇਵਾਲ ਸਾਹਿਬ ਵੀ ਰਹੇ ਆ। ਅਸੀਂ ਕਈ ਸਲਾਹਾਂ ਦਿੰਦੇ ਹੁੰਦੇ ਆ। ਲੀਡਰ ਬੜਾ ਸਿਆਣਾ ਹੁੰਦਾ, ਜਿਹਦੇ ਨਾਲ ਤੁਸੀਂ ਲੱਗੇ ਹੁੰਦੇ ਹੋ, ਉਹਨੂੰ ਪਤਾ ਹੁੰਦਾ ਵੀ ਇਹ ਸਲਾਹ ਮੰਨਣੀ ਕਿ ਨਹੀਂ ਮੰਨਣੀ। ਇਸ ਕਰਕੇ ਸਲਾਹ ਕਰਨ ਦਾ ਤਾਂ ਆਪਣਾ ਕੰਮ ਹੁੰਦਾ, ਆਪਣੇ ਹਿਸਾਬ ਨਾਲ ਸਲਾਹਕਾਰ ਦਿੰਦੇ ਰਹਿੰਦੇ ਆ। ਇਸ ਕਰਕੇ ਲੀਡਰ ਜ਼ਿਆਦਾ ਮੈਚੁਰ ਹੁੰਦਾ, ਉਹਨੂੰ ਪਤਾ ਹੁੰਦਾ ਵੀ ਕਿਹੜੀ ਸਲਾਹ ਤੇ ਅਮਲ ਕਰਨਾ, ਕਿਹਦੇ ਤੇ ਨਹੀਂ ਕਰਨਾ। ਇਸ ਕਰਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਲੀਡਰ ਲਾਈ ਲੱਗ ਹੁੰਦਾ।
ਨਾ।
ਚੀਮਾ ਸਾਹਿਬ, ਢੀਂਡਸਾ ਗਰੁੱਪ ਨੂੰ।
ਮੈਂ ਇੱਕ ਸੈਕਿੰਡ, ਤੁਹਾਡੀ ਉਹ ਮੈਡਮ ਨੇ ਪਹਿਲਾਂ ਸਵਾਲ ਕੀਤਾ ਸੀ ਨਾ ਚੀਮਾ ਸਾਹਿਬ ਨੂੰ ਕਿ ਆ ਇਹਨਾਂ ਨੇ ਦਿੱਤੀਆਂ ਬਾਗੀ ਸੁਰਾਂ ਦੀ। ਮੈਂ ਤੁਹਾਨੂੰ ਗੱਲ ਦੱਸਾਂ ਤੇ ਪ੍ਰੈਜ਼ੈਂਟ ਡੇ ਪੋਲਿਟਿਕਸ 'ਚ this is nothing new. ਆਪ 2022 ਚੋਣਾਂ ਹੋਈਆਂ ਨੇ। 2022 ਦੀਆਂ ਚੋਣਾਂ ਤੋਂ ਪਹਿਲਾਂ 17 ਵਿੱਚ ਆਪ ਦੇ 20 ਆਏ ਸੀ ਇਲੈਕਟ ਹੋ ਕੇ, 22 ਦੀਆਂ ਚੋਣਾਂ ਵੇਲੇ 7 ਰਹਿ ਗਏ ਸੀਗੇ। ਤੇ ਜੇ ਕੇਜਰੀਵਾਲ ਸਾਹਿਬ ਦੀ ਲਿਸਟ 2-4 ਦਿਨ ਹੋਰ ਲੇਟ ਹੋ ਜਾਂਦੀ ਹੈ, 3 ਰਹਿ ਗਏ ਸੀ, ਕਿਉਂਕਿ ਚਾਰਾਂ ਦਾ ਹੋਰ ਸੈਟਲ ਹੋਈ ਸੀ ਤੇ ਪਰ ਸੀਟਾਂ 92 ਲੈ ਗਏ। ਇਸੇ ਤਰ੍ਹਾਂ ਹੀ ਕਾਂਗਰਸ ਵਿੱਚ ਬਾਗੀ ਸੁਰਾਂ ਉੱਠੀਆਂ ਸੀ, ਉਹ 23 ਦਾ ਸਟਰੋਂਗ ਗਰੁੱਪ ਬਣ ਗਿਆ ਸੀਗਾ, ਜਿਹੜਾ ਪ੍ਰੈਸ਼ਰ ਗਰੁੱਪ ਟੈਕਟਿਕਸ ਬਣਾਇਆ ਸੀਗਾ। ਕਈ ਛੱਡ ਗਏ, ਕਈ ਕਰ ਗਏ, ਪਰ ਸਾਰੇ ਸੀਨੀਅਰ ਲਿਸਟ, ਸੋ ਕਾਲਡ ਸੀਨੀਅਰ ਸੀ।
ਬੜੇ ਸੀਨੀਅਰ ਬੰਦੇ ਸਿੱਬਲ ਵਰਗੇ
ਤੇ ਉਸ ਤੋਂ ਬਾਅਦ ਪਾਰਟੀ ਇੰਪਰੂਵ ਵੀ ਕਰ ਗਈ।
ਤਗੜੇ।
ਦੇਖੋ, ਮੈਂ ਇੱਕ ਗੱਲ ਬੜੀ ਕਲੀਅਰ ਕਹਿ ਦਿੰਦਾ ਹੈਗਾ, ਅੱਜ today's politics individual doesn't matter. ਇਹ ਲੋਕਾਂ ਦੀ ਪਰਸੈਪਸ਼ਨ ਤੇ ਪਾਲਿਸੀਜ਼ ਹੁੰਦੀਆਂ ਨੇ ਜਿਹੜੀਆਂ ਫਾਈਨਲ ਰਿਜ਼ਲਟਸ ਮੈਟਰ ਕਰਦੀਆਂ ਨੇ। ਬਹੁਤ ਲੋਕਾਂ ਨੂੰ ਭੁਲੇਖਾ ਵੀ ਮੈਂ ਤਾਂ ਆਹ ਜਿਹੜੀ ਸਿਚੁਏਸ਼ਨ ਅੱਜ ਕ੍ਰੀਏਟ ਕਰਦੇ, ਇਹਦਾ ਵਿਕਟਮ ਆਲਰੇਡੀ। ਅਸੀਂ ਵੀ ਟੌਹੜਾ ਸਾਹਿਬ ਨਾਲ ਅਲੱਗਾ ਗਏ ਸੀ, ਸਾਨੂੰ ਮੁੜ ਕੇ ਵਾੜਦੇ ਨਹੀਂ ਸੀ ਪਏ ਬਾਦਲ ਸਾਹਿਬ। ਸਾਨੂੰ ਪਤਾ ਸੀ ਕਿਵੇਂ ਟੇਢੇ ਵਿੰਗੇ ਸਿਫਾਰਸ਼ਾਂ ਪਾ ਪਾ ਕੇ ਵਾਪਸ ਅਕਾਲੀ ਦਲ ਚ ਆਏ। ਉਦੋਂ ਸਾਨੂੰ ਲੱਗਦਾ ਸੀ ਕਿ ਸਾਡਾ ਤਾਂ ਭੋਗ ਪੈ ਗਿਆ ਪੋਲੀਟੀਕਲ। ਚਲੋ ਬਾਦਲ ਸਾਹਿਬ ਹੁਣ ਇਕੱਠੇ ਹੋ ਗਏ, ਸਾਡਾ ਫੇਰ ਬੂਟਾ ਹਰਾ ਹੋ ਗਿਆ, ਸੁੱਕੇ ਨੂੰ ਪਾਣੀ ਪੈ ਗਿਆ। ਇਹ ਤਾਂ ਇੰਨੇ ਬੰਦੇ ਇੱਥੋਂ ਗਏ ਨੇ, ਇੰਨੇ ਬੰਦੇ ਗਏ ਨੇ, ਜਿਹੜੇ ਲੋਕ ਕਹਿੰਦੇ ਸੀਗੇ ਕਿ ਅਸੀਂ ਆਵਾਜ਼ ਆ ਪੰਜਾਬ ਦੀ, ਉਹਨਾਂ ਦੇ ਨਾਮ ਨਹੀਂ ਰਹੇ। ਗੱਲ ਤਾਂ ਹੈ ਕਿੱਲੇ ਤੇ ਖੜੇ ਦਾ ਹੀ ਮੁੱਲ ਹੁੰਦਾ।
ਕਿੱਲੇ ਨਾਲੋਂ ਹਿੱਲੇ ਨਹੀਂ ਨਾ, ਫਿਰ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੀ ਹੁੰਦੇ ਨੇ। So one thing is very clear, the net result is party is Party is supreme and party as a whole is behind the president.
party.
They are with president, they will be with president, and party ਇਸ ਦੇ analysis ਕਰੇਗੀ, ਇੰਟਰੋਸੈਪਸ਼ਨ ਕਰੇਗੀ। ਕਈ ਚੀਜ਼ਾਂ ਤੇ ਤਾਂ ਮੇਰੇ ਵਰਗੇ ਜਦ ਘਰ ਬੈਠ ਗਏ, ਅਕਾਲੀ ਦਲ ਨੇ ਤਾਂ ਹੀ ਤਕੜਾ ਹੋ ਜਾਣਾ। ਅਗਲੇ ਕਹਿੰਦੇ ਹਟਦੇ ਹੀ ਨਹੀਂ, ਖਹਿੜਾ ਹੀ ਨਹੀਂ ਛੱਡਦਾ। ਜਦ ਬਿਮਾਰ ਹੁੰਦਾ ਸੀ ਬਹੁਤੇ ਮੇਰਾ ਹਾਲ ਇਸ ਕਰਕੇ ਨਹੀਂ ਸੀ ਪੁੱਛਣ ਆਉਂਦੇ ਕਿ ਮੈਂ ਠੀਕ ਹੋ ਜਾ, ਕਿ ਇਹ ਜਾਊਗਾ ਤਾਂ ਸ਼ਾਇਦ ਸੀਟ ਖਾਲੀ ਹੋ ਜੇ। ਸਾਡੇ ਕੋਲ ਤਾਂ ਹੁਣੇ ਧੱਕਾ ਪੈਣ ਲੱਗ ਪਿਆ। ਅਗਲੇ ਕਹਿੰਦੇ ਜੀ ਇੱਥੇ ਮੇਰਾ ਕਰ ਦਿਓ, ਇੱਥੇ ਮੇਰਾ ਕਰ ਦਿਓ। ਸੋ ਇਸ ਕਰਕੇ ਬਿਲਕੁਲ ਕੋਈ ਗੱਲ ਨਹੀਂ ਹੁੰਦੀ। ਮੈਂ ਹੁਣ ਇੱਥੇ ਮੈਨੂੰ ਸਾਡੀ ਮੀਟਿੰਗ 'ਚ ਇੱਕ ਬੰਦਾ ਕਹਿੰਦਾ ਸੀ ਜੀ ਕਿ ਗਿਆਂ ਨੂੰ ਕਿਤੇ ਲਿਆਉਂਦੇ ਤਾਂ ਨਹੀਂ ਕਿਸੇ ਨੂੰ, ਇਸ ਤਰ੍ਹਾਂ ਦੀ ਕੋਈ ਗੱਲ ਕਿਸੇ ਨੇ ਤੋਰੀ। ਮੈਂ ਉਹਨਾਂ ਨੂੰ ਇੱਕ ਸੁਣਾਈ ਉਹ ਸਕਿੱਟ ਜੀ, ਤੁਹਾਨੂੰ ਸੁਣਾ ਕੇ ਬੰਦ ਕਰਦਾ। ਦੋ ਨਿਹੰਗ ਸਿੰਘ ਆ ਰਹੇ ਸੀਗੇ ਅਨੰਦਪੁਰ ਸਾਹਿਬ ਤੋਂ ਵਾਪਸ, ਜਿੱਥੇ ਥੱਲੇ ਨਹਿਰ ਆ, ਉੱਪਰ ਸੜਕ ਆ ਨਾ, ਉੱਥੋਂ ਲੰਘਦੇ ਪਏ ਸੀ ਤੇ ਮੋੜ ਜੇ ਤੇ ਪੌੜੀਆਂ ਨੇ ਪਾਣੀ ਭਰਦੇ ਆ। ਇੱਕ ਸਿੰਘ ਨੇ ਕਹਿੰਦਾ ਮੈਂ ਗੜਵੇ 'ਚ ਜਲ ਭਰ ਲਾਂ, ਉਹ ਕਹਿੰਦਾ ਭਰ ਲੈ। ਉੱਪਰ ਮਾੜਾ ਜਿਹਾ ਸਾਫ਼ ਕਰ ਲਈ, ਉਹਨੇ ਐ ਗੜਵਾ ਮਾਰਿਆ, ਗੜਵਾ ਹੱਥੋਂ ਛੁੱਟ ਕੇ ਵਗ ਗਿਆ। ਉਹਨੇ ਕਿਹਾ ਤਾਂ ਗੜਵਾ ਚਲੇ ਗਿਆ, ਉਹਨੇ ਗੜਵੇ ਨੂੰ ਫੜਨ ਲਈ ਮਗਰ ਛਾਲ ਫੜ ਲਈ, ਉਹ ਆਪ ਵੀ ਡੁੱਬਣ ਲੱਗਾ। ਤੇ ਉਹ ਬਾਹਰ ਖੜੇ ਵਾਲੇ ਸਿੰਘ ਨੂੰ ਕਹਿੰਦਾ, ਭਾਈ ਸਾਹਿਬ ਸੁੱਟੋ ਦਸਤਾਰਾ ਕਿ ਮੈਂ ਪੱਗ ਫੜ ਕੇ ਤੁਹਾਡੀ ਆਵਾਂ। ਉਹ ਕਹਿੰਦਾ ਬੁਲਾ ਜੈਕਾਰਾ, ਹੁਣ ਮੇਲੇ ਸੱਚਖੰਡ ਹੀ ਹੋਣਗੇ। ਜਿਹੜਾ ਚਲੇ ਗਿਆ ਉਹਨੂੰ ਅਸੀਂ ਰੋਕਦੇ ਨਹੀਂਗੇ, ਜਿਹੜਾ ਆ ਜੂ ਉਹਨੂੰ ਜੀ ਆਇਆਂ ਕਹਿ ਦਾਂਗੇ। ਬਾਕੀ ਗੱਲ ਹੈ ਪਾਰਟੀਆਂ ਰਹਿੰਦੀਆਂ ਨੇ, ਪਾਰਟੀਆਂ ਕਦੇ ਮੁੱਕਦੀਆਂ ਨਹੀਂ ਹੈ। ਪ੍ਰਣਾਬ ਮੁਖਰਜੀ ਨੇ ਇੱਕ ਗੱਲ ਕਹੀ ਸੀ, ਉਹ ਗੱਲ ਤੁਹਾਨੂੰ ਅੱਜ ਰਿਪੀਟ ਕਰ ਦਿੰਦਾ। ਜਦ 1985 ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਕਾਂਗਰਸ ਦੇ ਕਰੂਸੇਡੋ ਤੋਂ ਬਾਅਦ ਦੋ ਸੀਟਾਂ ਆਈਆਂ ਸੀ, ਜਿਹਦੇ ਸਾਰੇ ਹਾਰ ਗਏ ਸੀ, ਇੱਕ ਬੰਗਲੁਰੂ ਜਿੱਤਿਆ ਸੀ ਤੇ ਇੱਕ ਹੋਰ ਜਿਹੜਾ ਬਾਅਦ ਚ ਪ੍ਰੈਜ਼ੀਡੈਂਟ ਬਣਿਆ। ਉਹਨੇ ਕਿਹਾ ਸੀ ਕਾਂਗਰਸ ਵਾਲਿਆਂ ਨੂੰ, ਕਹਿੰਦਾ don't get misled, parties never are finished nor they die. ਇਹ ਫੇਜ਼ਸ ਹੁੰਦੇ ਨੇ, they get down, they up and they will rise. So ਇਹ ਪਾਰਟੀ ਕਦੇ ਨਾ ਮਰਨੀ ਹੈ ਨਾ ਮਰਦੀ ਹੈ। ਇਹ ਪਾਰਟੀ ਦੀ ਹਿਸਟਰੀ ਹੈ, ਪਾਰਟੀ ਦੀ ਕਮਿਟਮੈਂਟ ਹੈ। ਐਂਡ ਅੱਜ ਹਰ ਪੰਜਾਬੀ, ਓਨੈਸਟ ਪੰਜਾਬੀ, ਈਵਨ ਜਿਹੜੀਆਂ ਦੂਸਰੀਆਂ ਪਾਰਟੀਆਂ ਵਿੱਚ ਵੀ ਨੇ, ਉਹ ਇਹ ਰਿਅਲਾਈਜ਼ ਕਰਦੇ ਆ ਕਿ ਜਿੰਨਾ ਚਿਰ ਅਕਾਲੀ ਦਲ ਦਾ ਹਥੌੜਾ ਨਾ ਰਿਹਾ, ਉਹਨਾਂ ਦੀ ਵੀ ਉਹਨਾਂ ਦੀ ਪਾਰਟੀ 'ਚ ਸੇ ਖਤਮ ਹੋ ਜਾਣੀ ਆ। ਉਹ ਕਿਸੇ ਗੱਲ ਨੂੰ ਕਹਿਣ ਨਹੀਂ ਹੋਣਗੇ, ਅਕਾਲੀ ਦਲ ਦਾ ਡਰਾਵਾ ਚਾਹੀਦਾ ਹੈਗਾ। So Akali Dal will remain in there and will come stronger out of this. Rest assured. Thank you very much.
ਇੱਕ ਭੁੱਲਰ ਸਾਹਿਬ, ਤੁਸੀਂ ਕੋਰ ਕਮੇਟੀ ਦੀ ਗੱਲ ਕੀਤੀ ਹੈ, ਸਰਵਉੱਚ ਕਮੇਟੀ ਹੈ, ਫੈਸਲੇ ਹੁੰਦੇ ਆ। ਲਾਸਟ ਟਾਈਮ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਜਿਹੜਾ ਦੂਸਰਾ ਸਾਡੇ ਜਲੰਧਰ ਮੀਟਿੰਗ ਹੋਈ ਸੀ, ਉਹ 'ਚ ਬਹੁਤ ਸਾਰੇ ਕੁਝ ਜਿਹੜੇ ਸੀਨੀਅਰ ਲੀਡਰ ਸੀ ਉਸ ਕੋਰ ਕਮੇਟੀ ਦੇ ਵਿੱਚ ਵੀ ਸੀ। ਪਰ ਜੋ ਤੁਸੀਂ ਬਾਅਦ ਵਿੱਚ ਇੱਥੇ ਫੈਸਲਾ ਅੰਦਰ ਹੋਇਆ, ਪਰ ਜੋ ਬਾਅਦ ਵਿੱਚ ਤੁਸੀਂ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ, ਜਿਹੜਾ ਤੁਸੀਂ ਜਾਰੀ ਉਹ ਕੀਤਾ ਕਿ ਪ੍ਰਧਾਨਗੀ ਦੀ ਸੁਖਬੀਰ ਜੀ ਦੀ ਪ੍ਰਧਾਨਗੀ ਦੇ ਵਿੱਚ ਭਰੋਸਾ ਪ੍ਰਗਟਾਇਆ।
ਇਸੇ ਕਰਕੇ ਤੁਹਾਡੀ ਗੱਲ ਦਾ ਜਵਾਬ ਦਿੱਤਾ ਨਾ ਜੀ, ਅੱਜ ਦਸਤਖਤ ਕਰਾ ਲਏ ਇਸੇ
ਮੇਰੀ ਗੱਲ ਤਾਂ ਸੁਣੋ ਨਾ।
ਨਹੀਂ, ਮੈਂ ਦੇ ਦੂੰ।
ਲਈ।
ਉਹ ਉਹਨਾਂ ਦਾ ਕਹਿਣਾ ਵੀ ਉਹ ਬਿਲਕੁਲ ਨਹੀਂ ਪਾਸ ਹੋਇਆ ਸੀਗਾ, ਉਹਦੇ ਕਰਕੇ ਸਾਨੂੰ ਗਿਲਾ ਆ। ਉਹਦੇ ਚੋਂ ਬਹੁਤ ਸਾਰੇ ਮੈਂਬਰ ਆ ਜੋ ਦੂਸਰੇ ਪਾਸੇ ਆ।
ਚਲੋ ਅੱਜ ਹੋ ਗਿਆ, ਦਿਖਾ ਦੇਣਾ ਦਸਤਖਤ ਵੀ ਹੈ।
ਨਹੀਂ,
ਪਹਿਲਾਂ ਇਹਨਾਂ ਤੋਂ ਸੁਣ ਲਓ, ਲੋੜ ਪਈ ਮੈਂ ਕਹਿ ਦਿਆਂਗਾ।
ਪਹਿਲੀ ਗੱਲ ਹੈ ਕਿ ਮਤਾ ਇੰਟਰੋਡਿਊਸ ਹੀ ਪ੍ਰਧਾਨ ਸਾਹਿਬ ਨੇ ਕਰਨ ਤੋਂ ਰੋਕ ਦਿੱਤਾ ਸੀ, ਪਰ ਜੋ ਰਿਪੋਰਟ ਕੀਤਾ ਗਿਆ ਸੀ ਨਾ ਪ੍ਰੈਸ ਰਿਲੀਜ਼ 'ਚ, ਉਹ ਮਿਸ ਅੰਡਰਸਟੂਡ ਹੋ ਗਿਆ ਮਤਾ। ਉਹ ਜਿਹੜੀ ਐਪਰੀਸੀਏਸ਼ਨ, ਜਿਹੜੀ ਇੰਡੀਵਿਜੂਅਲ ਰਿਪੋਰਟਿੰਗ ਹੈ ਮੈਂਬਰਸ ਦੀ, ਉਹ ਉਹਨਾਂ ਦੇ ਸ਼ਬਦ ਸੀਗੇ ਜਿਹੜੇ ਉਦੋਂ ਪ੍ਰੈਸ ਰਿਲੀਜ਼ ਦੇ ਵਿੱਚ ਪਏ, ਜੋ ਕਲੈਰੀਫਾਈ ਹੋਇਆ ਬਾਅਦ 'ਚ। ਉਹਨੂੰ ਜਿਹੜੀ ਹੈ ਗਲਤੀ ਦੇ ਨਾਲ ਕਨਫਿਊਜ਼ ਕਰ ਲਿਆ ਗਿਆ ਮਤੇ ਦੇ ਨਾਲ। ਮਤਾ ਪ੍ਰਧਾਨ ਜੀ ਨੇ ਰੋਕਤਾ ਸੀ ਵੀ ਨਹੀਂ, ਲੋੜ ਨਹੀਂ ਯਾਰ, ਵੀ ਇਹਦੀ ਹਰ ਰੋਜ਼ ਕੀ ਲੋੜ ਹੈ, ਕਿਉਂਕਿ ਕਿਸੇ ਨੇ ਨਾ ਕੋਈ ਨੋ ਕੌਨਫੀਡੈਂਸ ਵਾਲੀ ਗੱਲ ਸੀਗੀ ਤੇ ਨਾ ਕੋਈ ਰਿਵੋਲਟ ਵਾਲੀ ਗੱਲ ਸੀਗੀ। ਬੜੀ ਸ਼ਾਂਤਮਈ ਮੀਟਿੰਗ ਹੋਈ ਸੀ ਤੇ ਪ੍ਰਧਾਨ ਸਾਹਿਬ ਨੇ ਮਨਾ ਕਰ ਦਿੱਤਾ ਸੀ ਵੀ ਇਹ ਨਾ ਕਰਿਓ, ਪਰ ਮੈਂਬਰਸ ਨੇ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਐਪਰੀਸ਼ੀਏਟ ਕੀਤਾ ਸੀ ਬਹੁਤ ਸਾਰੇ ਮੈਂਬਰਸ। ਉਹ ਜਿਹੜਾ ਪ੍ਰੈਸ ਰਿਲੀਜ਼ ਦਾ ਪਾਰਟ ਬਣਿਆ, ਜੋ ਮਿੰਟ ਟੂ ਮਿੰਟ ਰਿਕਾਰਡਿੰਗ ਹੁੰਦੀ ਹੈ, ਉਹ ਸੀਗਾ, ਉਹਨੂੰ ਕਨਫਿਊਜ਼ ਕੀਤਾ ਤੁਸੀਂ ਮਤੇ ਨਾਲ। ਉਹ ਅਸੀਂ ਕਲੈਰੀਫਾਈ ਆਪ ਹੀ ਕਰਤੇ ਸੀ ਵੀ ਅਫੀਸ਼ੀਅਲ ਮਤਾ ਨਹੀਂ ਸੀ, ਉਹ ਐਪਰੀਸੀਏਸ਼ਨ ਹੈ ਇੰਡੀਵਿਜੂਅਲ ਮੈਂਬਰ ਦਾ।
ਨਹੀਂ, ਥੋੜਾ ਮੈਂ ਹੋਰ ਇੱਕ ਮਿੰਟ ਮੈਂ ਕਰ ਕੋਈ ਫਰਕ ਨਹੀਂ, ਆਪਾਂ ਖਰੇ।
ਚਲੋ ਬਸ ਠੀਕ ਹੈ।
ਦੇਖੋ ਸਰ ਸਾਹਿਬ, ਤੁਸੀਂ ਬੜੇ ਸੀਨੀਅਰ ਅਵਤਾਰ ਸਿੰਘ ਜੀ, ਬੜੇ ਸਿਆਣੇ ਬੰਦੇ ਹੋ, ਅੱਛੇ ਬੰਦੇ ਹੋ। ਹਰ ਜਿੰਨਾ ਪ੍ਰੈਸ ਵਾਲਾ, ਮੈਂ ਤਾਂ ਸਭ ਦੀ ਇੱਜ਼ਤ ਕਰਦਾ, ਤੁਸੀਂ ਵੱਡੇ ਹੋ, ਜ਼ਿਆਦਾ ਕਰਦੇ ਹੋ। ਦੇਖੋ, ਤੁਹਾਨੂੰ ਪਤਾ ਹੈ, ਪਰਮਾਤਮਾ ਤੋਂ ਡਰ ਕੇ ਕਹਿ ਰਿਹਾ, ਮੈਂ ਕਦੇ ਗੱਲ ਗਲਤ ਜ਼ਿੰਦਗੀ ਦੀ ਨਾ ਕੀਤੀ, ਭਾਵੇਂ ਗੋਲੀ ਖੜੇ ਤੇ ਨਾ ਕਦੇ ਕਰਾਂ। ਨਾ ਮੈਨੂੰ ਆਉਂਦੀ ਹੈ ਡਿਪਲੋਮੇਸੀ। ਜਿੰਨੀ ਗੱਲ ਹੈ, ਜੇ ਮੈਂ ਜ਼ੋਰ ਵੀ ਲਾ ਲਾਂ, ਸਿੱਧੀ ਨਿਕਲ ਜਾਂਦੀ। ਦੇਖੋ, ਜਿਹੜੀ ਗੱਲ ਚੀਮਾ ਸਾਹਿਬ ਨੇ ਕਹੀ ਹੈ ਠੀਕ ਹੈ ਕਿ ਮਤੇ ਦੀ ਗੱਲ ਜਦੋਂ ਆਈ ਤਾਂ ਪ੍ਰਧਾਨ ਸਾਹਿਬ ਨੇ, ਅਸੀਂ ਵੀ ਕਿਹਾ ਛੱਡੋ ਯਾਰ, ਰੋਜ਼ ਕੋਈ ਗੱਲ ਹੀ ਨਹੀਂ ਹੋਈ ਨਹੀਂ। ਹੋਇਆ ਕੀ ਸੀ ਪਾਰਟੀ 'ਚ? ਬਲਕਿ ਮੈਂ ਕਹਾਂਗਾ, ਮੈਂ ਨਾਂ ਨਹੀਂ ਲੈਂਦਾ, ਜਿਹੜੇ ਬੰਦੇ ਤੁਸੀਂ ਕਿਹਾ, ਮੈਂ ਜਿਹੜੇ ਵਿੱਚ ਹਾਜ਼ਰ ਸੀ, ਮੈਂ ਉਹਨਾਂ ਨੂੰ ਕਹਿਣਾ ਕਿ ਉਹਨਾਂ ਨੂੰ ਖੁਦ ਪੁੱਛ ਲਿਓ ਕਿ ਉਹਨਾਂ ਨੇ ਖੁਦ ਨਹੀਂ ਕਿਹਾ ਕਿ ਯਾਰ 3 ਦਿਨ ਪਹਿਲਾਂ ਤੱਕ ਬੜਾ 4 ਮਹੀਨੇ ਬੜਾ ਹੋਇਆ ਜੀ, ਬੜਾ ਵਧੀਆ ਫੈਸਲਾ ਸੀ ਆਪਣਾ, ਲੋਕਾਂ ਨੇ ਬੜਾ ਮੰਨਿਆ, ਬੜਾ ਉਤਸ਼ਾਹ ਸੀ ਲੋਕਾਂ 'ਚ, 3 ਦਿਨ ਪਹਿਲਾਂ ਆ ਕੇ ਇੱਕਦਮ ਕੀ ਹੋ ਗਿਆ? ਤੇ ਤੁਸੀਂ ਪ੍ਰਧਾਨ ਜੀ ਦਿਨ ਰਾਤ ਮਿਹਨਤ ਕੀਤੀ, ਕੋਈ ਸ਼ੱਕ ਨਹੀਂ, ਵਰਕਰਾਂ ਨੇ ਮਿਹਨਤ ਕੀਤੀ, ਹਲਕਾ ਇੰਚਾਰਜਾਂ ਨੇ ਕੀਤੀ, ਖੜੇ ਹੋਣ ਵਾਲੇ ਤਾਂ ਕਰਨੀ ਸੀ, ਬਲਕਿ ਤਾਰੀਫਾਂ ਕੀਤੀਆਂ। ਪ੍ਰਧਾਨ ਜੀ ਦੀ ਖੁਦ ਤਾਰੀਫ ਕੀਤੀ ਸਾਰਿਆਂ ਨੇ, ਉਹਨਾਂ ਬੰਦਿਆਂ ਨੇ। ਕਿਤੇ ਕੋਈ ਡਿਸੈਂਟ ਨਹੀਂ ਸੀ ਪਾਰਟੀ, ਸਿਰਫ ਗੱਲਾਂ ਬਾਤਾਂ ਹੋਈਆਂ ਪਿਆਰ ਨਾਲ ਤੇ ਇਹ ਡਿਸਕਸ਼ਨ ਹੋਈ ਕਿ ਇਹਦਾ ਕਾਰਨ ਕੀ ਬਣਿਆ। ਮੈਂ ਅੱਜ ਵੀ ਜ਼ੋਰ ਨਾਲ ਕਹਿਣਾ, ਮੈਂ ਉਦਣ ਵੀ ਜ਼ੋਰ ਨਾਲ ਕਿਹਾ, ਪਬਲਿਕ ਵੀ ਜ਼ੋਰ ਨਾਲ ਕਹਿੰਦੀ ਹੈ। ਅਸੀਂ ਇਹ ਕਲੀਅਰ ਨਾ ਕਰ ਸਕੇ ਕਿ ਉਸ ਤੋਂ ਬਾਅਦ ਵੋਟ ਕਿੱਧਰ ਜਾਏਗੀ। ਲੋਕਾਂ ਨੂੰ ਸ਼ੱਕ ਪੈ ਗਿਆ, ਮੋਦੀ ਵਰਸਜ ਇੰਡੀਆ ਇਹ ਲੜਾਈ ਸੀ, ਉਹ ਉਹਨਾਂ ਨੂੰ ਸ਼ੱਕ ਪੈ ਗਿਆ ਕਿ ਸ਼ਾਇਦ ਅਸੀਂ ਇੱਧਰ ਨਾ ਚਲੇ ਜਾਈਏ। ਉਹਦਾ ਸਾਨੂੰ ਮਾਰ ਪਈ ਹੈ, ਹੋਰ ਕੋਈ ਸਾਡੀ ਪਾਲਿਸੀ ਤੇ ਮਾਰ ਨਹੀਂ ਪਈ, ਸਾਡੇ ਇਸ਼ੂ ਤੇ ਨਹੀਂ ਮਾਰ ਪਈ। ਗੁਰੂ ਕਿਰਪਾ ਕਰੇਗਾ, ਅਸੀਂ ਉਹਨਾਂ ਇਸ਼ੂ ਨੂੰ ਲਾਈਵ ਰੱਖਿਆ ਹੋਇਆ, ਲੜ ਰਿਹਾ ਤਾਂ ਹੀ।